ਵਡਹੰਸ ਮਹੱਲਾ ਚੌਥਾ ਘੋੜੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹ ਤੇਜਣ ਜੀ।
ਸਾਧ ਸੰਗਤ ਜੀ, ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਕਿਸੇ ਦੀ ਸ਼ਾਦੀ ਹੋਈ ਤੇ ਉਹ ਲੜਕੀਆਂ ਘੋੜੀਆਂ ਗਾਉਂਦੀਆਂ ਜਾਂ ਜਾਂ ਲਾੜਾ ਚੜ੍ਹਿਆ ਘੋੜੀ, ਇਸ ਤਰ੍ਹਾਂ ਦੀ ਰੱਖ ਕੇ ਤੇ ਗਾਉਂਦੀਆਂ ਹੁੰਦੀਆਂ ਹਨ। ਸੋ ਮਹਾਰਾਜ ਚੌਥੇ ਪਾਤਸ਼ਾਹ ਦੇ ਕੋਲੇ ਕਿਹਾ ਕਿ ਮਹਾਰਾਜ ਜੀ, ਇਹ ਘੋੜੀਆਂ ਗਾਉਣੀਆਂ ਹੁਕਮ ਹੈ ਕਿ ਨਹੀਂ? ਮਹਾਰਾਜ ਨੇ ਕਿਹਾ ਭਈ ਅਸੀਂ ਜਿਹੜੀਆਂ ਘੋੜੀਆਂ ਉਚਾਰਨੇ ਹੈ ਇਹ ਗਾਇਆ ਕਰੋ ਵਿਆਹ ਸ਼ਾਦੀ ਵੇਲੇ, ਇਹ ਮਨਮਾਦੀਆਂ ਲਾੜੇ ਗੋ ਘੋੜੀ ਚੜਾਉਣੇ ਨਹੀਂ ਯੋਗ ਹਨ। ਸੋ ਇਹ ਜੀਵ ਹੈ ਲਾੜਾ, ਇਹ ਦੇਹ ਹੈ ਘੋੜੀ, ਇਹ ਪਰਮੇਸ਼ਰ ਮੁਕਤੀ ਰੂਪ ਲਾੜੀ ਵਿਆਹੁਣੀ ਹੈ। ਇਸ ਪ੍ਰਕਾਰ ਚਾਹੇ ਘੋੜੀ ਹਰ ਪਾਇਆ, ਇਸ ਪ੍ਰਕਾਰ ਪਰਮੇਸ਼ਰ ਦੀ ਪ੍ਰਾਪਤੀ ਜਿਹੜੀ ਕਰਨੀ ਹੈ ਮੁਕਤ ਦੀ, ਇਹ ਦੇਹ ਰੂਪੀ ਘੋੜੀ ਤੇ ਚੜ੍ਹ ਕੇ ਪਰਮੇਸ਼ਰ ਦੀ ਪ੍ਰਾਪਤੀ ਕਰਨੀ ਹੈ। ਇਉਂ ਘੋੜੀਆਂ ਗੀਤ ਦੇ ਮਹਾਰਾਜ ਸਾਹਿਬ ਅਨੁਸਾਰ ਇਹ ਘੋੜੀਆਂ ਦੇਹਾਂ ਨੂੰ ਦੇਹ ਨੂੰ ਘੋੜੀਆਂ ਬਣਾ ਕੇ ਉਪਦੇਸ਼ ਬਖਸ਼ਿਆ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਦੇਹ ਤੇਜਣ ਜੀ।
ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ, ਹਜ਼ੂਰ ਫਰਮਾਉਂਦੇ ਹਨ।
ਦੇਹ ਤੇਜਣ ਜੀ।
ਤੇਜਣ ਇੱਕ ਜਾਤੀ ਦੀ ਘੋੜੀ ਹੁੰਦੀ, ਬਾਹਲੀ ਤੇਜ਼ ਜਿਹੜੀ ਚੱਲਣ ਵਾਲੇ ਹੋਵੇ, ਜਿਵੇਂ ਤਰਕਾਨ ਦੇਸ਼ ਦੀਆਂ ਘੋੜੀਆਂ ਬਾਹਲੀਆਂ ਤੇਜ਼ ਰਫ਼ਤਾਰ ਵਾਲੀਆਂ ਹੁੰਦੀਆਂ ਚੱਲਣ ਨੂੰ, ਇਸੇ ਪ੍ਰਕਾਰ ਤੇਜਣ ਵੀ ਤੇਜਣ ਦੀ ਜਾਤੀ ਦੀ ਦੇਹ ਰੂਪੀ ਇਹ ਘੋੜੀ ਹੈ। ਇਹ ਪਿਆਰੇ ਜੀ,
ਰਾਮ ਉਪਾਈਆ ਰਾਮ।
ਰਾਮ ਨੇ ਆਪਦੇ ਮਿਲਣ ਵਾਸਤੇ ਚੁਰਾਸੀ ਲੱਖ ਜੂਨ ਵਿੱਚੋਂ ਇਹ ਦੇਹ ਨੂੰ ਉਤਪੰਨ ਕੀਤਾ ਹੈ। ਰਾਮ ਹੇ ਭਾਈ,
ਮਾਨ ਧੰਨ ਮਾਨਸ ਜਨਮ।
ਧੰਨ ਹੈ ਇਹ ਮਨੁੱਖਾ ਜਨਮ ਜਿਹੜਾ ਪ੍ਰਾਪਤ ਹੋਇਆ ਹੈ।
ਪੁੰਨ ਪਾਈਆ ਰਾਮ।
ਪਿਛਲੇ ਜਨਮਾਂ 'ਚ ਯੁੱਗਾਂ 'ਚ ਪੁੰਨ ਕੀਤੇ ਸੀ ਤਾਂ ਇਹ ਮਨੁੱਖਾ ਜਨਮ ਪ੍ਰਾਪਤ ਕੀਤਾ ਕਲਯੁੱਗ 'ਚ, ਜਦੋਂ ਹੁਣ ਨਾਮ ਦੀ ਰੁੱਤ ਹੈ। ਰਾਮ ਹੇ ਭਾਈ,
ਮਾਨਸ ਜਨਮ ਵੱਡ ਪੁੰਨੇ ਪਾਇਆ।
ਵੱਡੇ ਚੌਹਾਂ ਯੁੱਗਾਂ 'ਚ ਪਾਇਆ ਮਾਨਸ ਦੇਹ ਨੂੰ ਪੂਰਬ ਜੁਗੀ ਜੋ ਕੁਰੀ ਕਰੀ ਕਮਾਈ। ਭਾਈ ਗੁਰਦਾਸ ਜੀ ਕਹਿੰਦੇ ਪੂਰਬਲੇ ਯੁੱਗਾਂ 'ਚ ਕਮਾਈ ਕਰਨੇ ਕਰਕੇ ਕਲਯੁੱਗ 'ਚ ਮਨੁੱਖਾ ਦੇਹ ਸਾਨੂੰ ਮਿਲੀ ਹੈ ਭਜਨ ਕਰਨ ਵਾਸਤੇ।
ਮਾਨਸ ਜਨਮ ਵੱਡ ਪੁੰਨੇ ਪਾਇਆ।
ਵੱਡੇ ਪੁੰਨਾਂ ਦੇ ਫਲ ਕਰਕੇ ਮਨੁੱਖਾ ਜਨਮ ਅਸੀਂ ਪ੍ਰਾਪਤ ਕੀਤਾ ਹੈ।
ਦੇਹ ਸੋ ਕੰਚਨ ਚੰਗੜੀਆ।
ਇਹ ਸਾਧ ਸੰਗਤ ਜੀ ਦੇਹ ਕੰਚਨ ਸੋਨੇ ਰੰਗ ਵਰਗੀ, ਕੰਚਨ ਸੁੱਧ ਜਿਨ੍ਹਾਂ ਦੀ ਦੇਹ ਬੁੱਧੀ ਹੈ, ਉਹ ਚੰਗੜੀਆਂ ਬੜੇ ਚੰਗੇ ਸੁਭਾਅ ਵਾਲੀਆਂ ਰੂਹਾਂ ਹਨ।
ਗੁਰਮੁਖ ਰੰਗ ਚਲੂਲਾ ਪਾਵੈ।
ਗੁਰਮੁਖਾਂ ਦੀ ਸੰਗਤ ਕਰਕੇ ਜਿਵੇਂ ਜਾਨੀ ਦੇ ਉੱਤੇ ਰੰਗ ਪਾਈਦਾ, ਘੋੜੀ ਤੇ ਵੀ ਰੰਗ ਪਾਉਂਦੇ ਆ ਵਿਆਹ ਵੇਲੇ, ਇਸੇ ਪ੍ਰਕਾਰ ਗੁਰਮੁਖਾਂ ਦੀ ਸੰਗਤ ਕਰਕੇ ਇਹ ਲੂਲਾ ਜਿਹੜਾ ਗਾੜਾ ਪਰਮੇਸ਼ਰ ਦਾ ਪ੍ਰੇਮ ਹੈ, ਇਹ ਰੰਗ ਪਾਉਣਾ ਕਰੇ ਇਸ ਦੇਹ ਰੂਪੀ ਘੋੜੀ ਤੇ।
ਹਰ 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 ਨਵ ਰੰਗੜੀਆ।
ਹਰ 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 ਨਵ ਰੰਗੜੀਆ, ਹਰੀ ਜੋ ਸਾਰਿਆਂ ਦੇ ਪਾਪਾਂ ਦੇ ਹਰਨ ਵਾਲਾ ਹੈ, ਹਰ ਵਕਤ ਉਸਦੇ ਨਵੀਨ ਰੰਗ ਪ੍ਰੇਮ ਵਿੱਚ ਰੰਗੀ ਰਵੇ।
ਇਹ ਦੇਹ ਸੋ ਬਾਂਕੀ ਜਿਤ ਹਰ ਜਾਪੀ।
ਇਹ ਭਾਈ ਦੇਹ ਬੜੀ ਬਾਂਕੀ ਸੁੰਦਰ ਘੋੜੀ ਹੈ, ਜਿਸ ਕਰਕੇ ਵਾਹਿਗੁਰੂ ਦਾ ਜਾਪ ਕਰੀਦਾ ਹੈ।
ਹਰ ਹਰ ਨਾਮ ਸੁਹਾਵੀਆ।
ਇਹ ਹਰ ਹਰ ਪਰਮੇਸ਼ਰ ਦਾ ਨਾਮ ਜਪਦੀ ਹੋਈ ਸੋਭਨੀਕ ਦੇਹ ਹੁੰਦੀ ਹੈ, ਐਵੇਂ ਦੁਨੀਆ ਦੇ ਝਗੜਿਆਂ 'ਚ ਪਈ ਹੋਈ ਚੰਗੀ ਨਹੀਂ ਹੈ। ਇਹ
ਵੱਡ ਭਾਗੀ ਪਾਈ ਨਾਮ ਸਖਾਈ।
ਇਹ ਵੱਡਿਆਂ ਭਾਗਾਂ ਕਰਕੇ ਭਾਈ ਹੈ ਮਨੁੱਖਾਂ ਦੇ, ਇਸ ਵਿੱਚ ਪਰਮੇਸ਼ਰ ਦੇ ਨਾਮ ਦੀ ਸਹਾਇਤਾ ਹੈ। ਨਾਮ ਹੀ ਸਖਾ ਮਿੱਤਰ ਹੈ, ਸਹਾਇਤਾ ਕਰਨ ਵਾਲਾ।
ਜਨ ਨਾਨਕ ਰਾਮ ਉਪਾਈਆ।
ਸਤਿਗੁਰੂ ਰਾਮਦਾਸ ਜੀ ਕਹਿੰਦੇ ਰਾਮ ਪਰਮੇਸ਼ਰ ਨੇ ਭਾਈ ਆਪਦੇ ਮਿਲਣ ਵਾਸਤੇ ਇਹ ਦੇਹ ਰੂਪੀ ਘੋੜੀ ਪੈਦਾ ਕੀਤੀ ਹੈ, ਮਨੁੱਖਾ ਜਨਮ।
ਦੇਹ ਪਾਵੋ ਜੀਨ ਬੁਝ ਚੰਗਾ ਰਾਮ।
ਬੋਲੋ। ਸੱਚੇ ਪਾਤਸ਼ਾਹ ਜੀ ਕਾਠੀ ਪਾਈ ਦੀ ਹੈ, ਅਲਾਣੀ ਘੋੜੀ ਪੂਰੀ ਸਵਾਰੀ ਅਣਜਾਣ ਨਹੀਂ ਕਰ ਸਕਦਾ। ਤਾਂ ਸਤਿਗੁਰੂ ਜੀ ਫਰਮਾਉਂਦੇ ਹਨ,
ਦੇਹ ਪਾਵੋ ਜੀਨ
ਇਹ ਦੇਹ ਰੂਪੀ ਘੋੜੀ ਤੇ ਇਹ ਜੀਨ ਕਾਠੀ ਪਾਉਣਾ ਕਰੋ ਹੇ ਭਾਈ।
ਬੁਝ ਚੰਗਾ ਰਾਮ।
ਜਿਹੜਾ ਚੰਗਾ ਉਪਦੇਸ਼ ਗੁਰਾਂ ਦੇ ਪਾਸੋਂ ਬੁੱਝਣਾ ਪੁੱਛਣਾ ਹੈ, ਚੰਗਾ ਉਪਦੇਸ਼ ਜੰਮਣ ਮਰਨ ਦੇ ਮੇਟਣ ਵਾਲਾ ਜਿਹੜਾ ਗੁਰਾਂ ਤੋਂ ਬੂਝ ਸਿੱਖਿਆ ਪ੍ਰਾਪਤ ਕਰਨੀ ਹੈ ਚੰਗੀ, ਇਹ ਕਾਠੀ ਉੱਤੇ ਇਸ ਜੀਨ ਪਾਉਣੀ ਕਰੋ ਚੰਗੀ ਸੋਹਣੀ।
ਚੜ ਲੰਗਾ ਜੀ ਬਿਖਮ ਭੁਯੰਗਾ ਰਾਮ।
ਸਾਧ ਸੰਗਤ ਜੀ, ਸਮੁੰਦਰ ਤੋਂ ਪਾਰ ਲੰਘਾਉਣ ਵਾਲੀਆਂ ਦਰਿਆਈ ਘੋੜੇ ਹੁੰਦੇ ਆ, ਬਾਕੀ ਦੀਆਂ ਘੋੜੀਆਂ ਤਾਂ ਵਿੱਚੇ ਡੁੱਬ ਜਾਂਦੀਆਂ, ਲੰਘਾ ਨਹੀਂ ਸਕਦੀਆਂ। ਇਸੇ ਪ੍ਰਕਾਰ ਚੁਰਾਸੀ ਲੱਖ ਜੂਨ ਤੋਂ ਛੁਡਾਉਣ ਵਾਸਤੇ ਮਨੁੱਖਾਂ ਦੇਹ ਆਪਾਂ ਨੂੰ ਮਿਲੀ ਹੈ। ਇਸ ਉੱਤੇ ਚੜ੍ਹ ਕੇ ਸਵਾਰ ਹੋ ਕੇ ਜੀਵਾਤਮਾ ਨੂੰ ਚਾਹੀਦਾ ਲੰਘ ਜਾਈਏ। ਬਿਖਮ ਕਠਨ ਜੋ ਭਿਅੰਗਾ ਵਰਤਲਾ ਕਾਲ, ਜਿਵੇਂ ਸੱਪ ਦਾ ਕੁੰਡਲ ਮਾਰਿਆ ਹੁੰਦਾ ਹੈ, ਐ ਸੰਸਾਰ ਸਮੁੰਦਰ ਹੈ ਗੋਲਾਕਾਰ, ਸੱਪ ਦੇ ਕੁੰਡਲ ਦੀ ਨਿਆਈ। ਭਿਅੰਗਾ ਵਰਤਲਾ ਕਾਲ ਭੂਤ ਭਵਿੱਖਤ ਵਰਤਮਾਨ ਕੁੰਡਲ ਦੀ ਨਿਆਈ ਹੈ। ਕਦੇ ਭੂਤ ਕਾਲ ਗੁਜ਼ਰ ਗਿਆ, ਕਦੇ ਭਵਿੱਖਤ ਕਾਲ ਆ ਗਿਆ, ਕਦੇ ਵਰਤਮਾਨ ਕਾਲ ਆ ਗਿਆ। ਇਹ ਸੱਪ ਦੀ ਨਿਆਈ ਪਾਈ ਬੈਠਾ ਹੈ ਕੁੰਡਲ ਸਾਰਿਆਂ ਦੇ ਉਦਾਲੇ। ਇਸ ਤੋਂ ਚੜ੍ਹ ਕੇ ਲੰਘ ਜਾਈਦਾ, ਦੇਹ ਰੂਪੀ ਘੋੜੀ ਤੇ ਚੜ੍ਹ ਕੇ। ਬਿਖਮ ਕਠਨ ਹੈ ਜਿਸ ਦਾ ਲੰਘਣਾ, ਪੰਜ ਕੋਸ ਰੂਪੀ ਪਹਾੜ ਹੈ ਜਿਸ ਵਿੱਚ ਭਿਅੰਗਾ ਸੱਪ ਹੋਣਗੇ ਕਾਮ ਕ੍ਰੋਧ ਆਦਿਕ, ਇਹਨਾਂ ਤੋਂ ਵੀ ਪਾਰ ਲੰਘ ਜਾਈਦਾ ਰਾਮ ਹੇ ਭਾਈ।
ਬਿਖਮ ਭੁਯੰਗਾ ਅਨੰਤ ਤਰੰਗਾ।
ਇਹ ਬਿਖਮ ਵਰਤਲਾ ਕਾਲ ਜਿਹੜਾ ਸਮਾਂ ਹੈ, ਕੁੰਡਲ ਵਾਂਗੂ ਭੂਤ ਵਿਖਤ ਵਰਤਮਾਨ ਕਾਲ ਬਣਿਆ ਰਹਿੰਦਾ ਹੈ। ਇਸ ਬਿਖਮ ਕਠਨ ਕਾਲ ਰੂਪੀ ਭਿਅੰਗਾ ਸੱਪ ਤੋਂ ਵੀ ਲੰਘ ਜਾਈਦਾ ਹੈ। ਅੰਤ ਤਰੰਗਾ ਅਨੰਤ ਲਹਿਰਾਂ ਜਿਸ ਸੰਸਾਰ ਸਮੁੰਦਰ ਦੇ ਅੰਦਰ ਸੰਕਲਪ ਕਲਪ ਰੂਪੀ ਅਨੇਕਾਂ ਤਰੰਗ ਉੱਠਦੇ, ਲਹਿਰਾਂ ਉੱਠਦੀਆਂ, ਇਹ ਸਮੁੰਦਰ ਤੋਂ ਵੀ ਪਾਰ ਲੰਘ ਜਾਈਦਾ ਹੈ।
ਗੁਰਮੁਖ ਪਾਰ ਲੰਘਾਏ।
ਦੇਖੋ ਪੰਜ ਕੋਸ ਜਿਹੜੇ ਹਨ ਕਠਨ, ਉਹਨਾਂ ਤੋਂ ਵੀ ਪਾਰ ਲੰਘ ਜਾਈਦਾ। ਭਿਅੰਗਾ ਬਰਤਲਾ ਕਾਲ ਤੋਂ ਵੀ ਗੋਲਾਕਾਰ ਤੋਂ ਲੰਘ ਜਾਈਦਾ।
ਅਨੇਕਾਂ ਲਹਿਰਾਂ ਵਾਲਾ ਜਿਹੜਾ ਸੰਸਾਰ ਸੰਕਲਪਾਂ ਵਿਕਲਪਾਂ ਵਾਲਾ ਹੈ, ਇਹ ਤੋਂ ਵੀ ਗੁਰੂ ਜੋ ਮੁਖੀ ਹੈ, ਗੁਰਮੁਖ ਅਧਿਕਾਰੀਆਂ ਨੂੰ ਦੇਹ ਰੂਪੀ ਘੋੜੀ ਤੇ ਚੜ੍ਹਾ ਕੇ ਉਹਨਾਂ ਜੀਵਾਤਮਾ ਨੂੰ ਪਾਰ ਮੁਕਤੀ ਰੂਪੀ ਕਿਨਾਰੇ ਤੇ ਲੰਘਾ ਕੇ ਪਹੁੰਚਾ ਦਿੰਦੇ ਐ।
ਹਰ ਬੋਹਿਥ ਚੜ ਵਡ ਭਾਗੀ ਲੰਘੈ।
ਕਈ ਘੋੜੀਆਂ ਤਾਰੂ ਨਹੀਂ ਹੁੰਦੀਆਂ, ਉਹਨਾਂ ਘੋੜੀਆਂ ਨੂੰ ਜਹਾਜ਼ ਤੇ ਚੜ੍ਹਾ ਕੇ ਸਮੁੰਦਰੋਂ ਪਾਰ ਕਰ ਲਈਦਾ। ਇਸੇ ਪ੍ਰਕਾਰ
ਹਰ ਬੋਹਿਥ ਚੜ ਵਡ ਭਾਗੀ ਲੰਘੈ।
ਪਰਮੇਸ਼ਰ ਦਾ ਨਾਮ ਜਹਾਜ਼ ਹੈ ਸਾਧ ਸੰਗਤ ਜੀ, ਇਹਦੇ ਤੇ ਦੇਹ ਰੂਪੀ ਘੋੜੀ ਨੂੰ ਚੜ੍ਹਾ ਕੇ ਵੱਡਿਆਂ ਭਾਗਾਂ ਵਾਲੇ ਜੀਵ ਜਿਹੜੇ ਹੈ ਉਹ ਸੰਸਾਰ ਸਮੁੰਦਰ ਤੋਂ ਲੰਘ ਜਾਂਦੇ ਹੈ, ਉਹ ਨਾਮ ਦੇ ਜਹਾਜ਼ ਦੁਆਰਾ ਪਾਰ ਹੋ ਜਾਂਦੇ ਹਨ।
ਗੁਰ ਖੇਵਟ ਸ਼ਬਦ ਤਰਾਏ।
ਗੁਰੂ ਸਾਹਿਬ ਖੇਵਟ ਮਲਾਹ ਦੀ ਨੇਮ ਜਿਵੇਂ ਕਪਤਾਨ ਹੁੰਦਾ ਜਹਾਜ਼ ਨੂੰ ਤੋਰਨ ਵਾਲਾ, ਇਸ ਪ੍ਰਕਾਰ ਦੇ ਹਨ। ਤੇ ਨਾਮ ਅਨੁਕੂਲੀ ਹਵਾ ਦੇ ਕੇ ਤਰਾ ਦਿੰਦੇ ਹੈ। ਪਹਿਲੇ ਜਿਹੜੇ ਜਹਾਜ਼ ਹੁੰਦੇ ਸੀ ਉਹਨਾਂ ਨੂੰ ਬਾਸਰ ਲੱਗੇ ਹੁੰਦੇ ਸੀ, ਜਿਸ ਪਾਸੇ ਦੀ ਹਵਾ ਆਵੇ ਉਧਰਲੇ ਪਾਸੇ ਨੂੰ ਲੀੜਾ ਲਾ ਕੇ ਉਹ ਜਹਾਜ਼ ਲੈ ਜਾਈਦੇ ਸੀ। ਇਹ ਹੁਣ ਵੀ ਉਹੋ ਜਿਹੇ ਹੁੰਦੇ ਆ, ਹੁਣ ਇੰਜਣਾਂ ਵਾਲੇ ਅਗਨਬੋਟ ਹਨਗੇ। ਇਸ ਪ੍ਰਕਾਰ ਅਨੁਕੂਲੀ ਹਵਾ ਦੇ ਕੇ, ਉਦੋਂ ਅਰਥ ਬਣਦਾ ਸੀ ਸ਼ਬਦ ਅਨੁਕੂਲੀ ਹਵਾ ਦੇ ਕੇ ਗੁਰੂ ਸਾਹਿਬ ਜੀ ਸ਼ਬਦ ਰੂਪੀ ਟਿਕਟ ਦੇ ਕੇ, ਸ਼ਬਦ ਦੇ ਨਾਲ ਜੋੜ ਕੇ, ਨਾਮ ਦੇ ਇੰਜਣ ਦੇ ਨਾਲ ਜੋੜ ਕਰਕੇ ਸੰਸਾਰ ਸਮੁੰਦਰ ਤੋਂ ਪਾਰ ਤਰਾ ਦਿੰਦੇ ਹਨ।
ਅਨ ਦਿਨ ਹਰ ਰੰਗ ਹਰ ਗੁਣ ਗਾਵੈ।
ਰਾਤ ਨੇ ਹਰੀ ਦੇ ਪ੍ਰੇਮ ਰੰਗ ਵਿੱਚ ਹਰ ਹਰ ਪਰਮੇਸ਼ਰ ਦੇ ਗੁਣਾਂ ਨੂੰ ਗਾਉਂਦੇ ਹਾਂ। ਮਨ ਕਰਕੇ ਵੀ ਹਰੀ ਦੇ ਰੰਗ 'ਚ ਰੰਗੇ ਹੈ, ਹਰੀ ਦੇ ਗੁਣਾਂ ਰਸਨਾ ਕਰਕੇ ਵੀ ਗਾਉਂਦੇ ਹੈ।
ਹਰ ਰੰਗੀ ਹਰ ਰੰਗਾ।
ਜੋ ਹਰੀ ਹਰੇਕ ਰੰਗਾਂ ਵਾਲਾ, ਕੌਂਤਕਾਂ ਵਾਲਾ ਹੈ, ਉਸ ਹਰੀ ਦੇ ਰੰਗ ਆਨੰਦ 'ਚ ਰੰਗੇ ਗਏ ਹਾਂ। ਹਰ ਰੰਗੀ ਹਰੇਕ ਨੂੰ ਜੋ ਰੰਗਣ ਵਾਲਾ ਹੈ, ਉਸ ਹਰੀ ਦੇ ਰੰਗ ਆਨੰਦ ਵਿੱਚ ਆਨੰਦੀ ਹੋ ਗਏ ਹਾਂ। ਹਰ ਰੰਗੀ ਹਰੇਕ ਰੰਗ ਰੰਗ ਜਿਹੜਾ ਵਿਆਪਕ ਹੈ, ਉਸ ਹਰੀ ਦੇ ਰੰਗ 'ਚ ਰੰਗੇ ਗਏ ਹਾਂ। ਹਰ ਰੰਗੀ ਹਰ ਹਰੇਕ ਭਗਤਾਂ ਨੂੰ ਜਿਸ ਵਿੱਚ ਆਪਣੀ ਬਿਰਤੀ ਰੰਗੀ ਹੈ, ਉਹ ਹਰੀ ਦੇ ਰੰਗਾਂ ਆਨੰਦ ਦੇ ਸਹਿਤ ਹੋਏ ਹਾਂ।
ਜਨ ਨਾਨਕ ਨਿਰਵਾਣ ਪਦ ਪਾਇਆ।
ਸਤਿਗੁਰੂ ਸਾਹਿਬ ਜੀ ਦੇ ਨਿਰਵਾਣ ਬੰਧਨਾਂ ਤੋਂ ਰਹਿਤ ਪਦਵੀ ਨੂੰ, ਬਾਣ ਦੁੱਖਾਂ ਤੋਂ ਰਹਿਤ ਪਦਵੀ ਨੂੰ, ਮੋਖ ਨੂੰ ਪਾ ਲਿਆ ਹੈ।
ਹਰ ਉਤਮ ਹਰ ਪਦ ਚੰਗਾ।
ਵੇਖੋ ਭਾਈ, ਸਾਰੀਆਂ ਪਦਵੀਆਂ ਚੋਂ ਜਿਵੇਂ ਹਰੀ ਉੱਤਮ ਹੈ ਨਾ, ਇਵੇਂ ਹਰੀ ਦੀ ਪਦਵੀ ਪ੍ਰਾਪਤੀ ਜਿਹੜੀ ਹੈ ਇਹ ਵੀ ਚੰਗਾ ਹੈ। ਸਾਰਿਆਂ ਨੂੰ ਪਦਵੀ ਵੀ ਵੱਡੀ ਹੈ ਹਰੀ ਦੀ। ਇਹ ਜੋ ਹਰੀ ਆਪ ਉੱਤਮ ਤੋਂ ਉੱਤਮ ਹੈ ਹਰੇਕ ਤੋਂ, ਉਸ ਦੀ ਪਦਵੀ ਵੀ ਮੋਖ ਰੂਪ ਚੰਗੇ ਤੋਂ ਚੰਗੀ ਹੈ। ਕੇਵਲ ਮੋਖ ਜਿਉ ਜਲ ਮੇ ਜਲਾਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਇਉਂ ਚੰਗਾ ਹਰੀ ਪ੍ਰਾਪਤ ਹੋ ਜਾਂਦਾ ਹੈ।
ਕੜਿਆਲ ਮੁਖੇ ਗੁਰ ਗਿਆਨ ਦ੍ਰਿੜਾਇਆ ਰਾਮ।
ਮਹਾਰਾਜ ਜੀ, ਕਈ ਘੋੜੀਆਂ ਜਿਹੜੀਆਂ ਹੁੰਦੀਆਂ ਹਨ ਉਹ ਬਹੁਤ ਸਾਰੀਆਂ ਮੂੰਹ ਤਾਣੀਆਂ ਹੁੰਦੀਆਂ, ਉਹ ਸਵਾਰੀ ਨਹੀਂ ਕਰਨ ਦਿੰਦੀਆਂ, ਤਾਂ ਉਹਨਾਂ ਵਾਸਤੇ ਕੰਡਿਆਲਾ ਕੰਡਿਆਂ ਵਾਲਾ ਪਾਈ ਦਾ ਮੂੰਹ 'ਚ। ਸੋ ਕੜਿਆਲ ਕੜਿਆਲ ਮੂੰਹ ਦੇ ਵਿੱਚ ਪਾ ਕੇ ਉਹਨਾਂ ਨੂੰ ਵਸ ਕਰ ਲਈਦਾ। ਇਸੇ ਪ੍ਰਕਾਰ ਕਲਿਆਲ ਮੁਖੇ ਗੁਰੂ ਸਾਹਿਬ ਦਾ ਜਿਹੜਾ ਗਿਆਨ ਹੈ ਨਾ, ਅਪਰੋਖ ਗਿਆਨ, ਇਹ ਮੂੰਹ ਵਿੱਚ ਕੰਡਿਆਲਾ ਦੇਣਾ ਕੀਤਾ ਮੁਖ ਅੰਤਾ ਕਰਨ ਤੇ ਇਸਦੇ
ਗੁਰ ਗਿਆਨ ਦ੍ਰਿੜਾਇਆ ਰਾਮ।
ਜੋ ਗੁਰ ਗਿਆਨ ਅਪਰੋਖ ਗਿਆਨ ਗੁਰਾਂ ਅੰਦਰ ਕਰਾਇਆ ਰਾਮ ਹੇ ਭਾਈ, ਇਹ ਕੰਡਿਆਲਾ ਮੂੰਹ 'ਚ ਦੇਣਾ ਕੀਤਾ ਹੈ।
ਤਨ ਪ੍ਰੇਮ ਹਰ ਚਾਬਕ ਲਾਇਆ ਰਾਮ।
ਕਈ ਘੋੜੀਆਂ ਅੜੀ ਕਰਦੀਆਂ, ਕੰਡਿਆਲੇ ਨਾਲ ਵੀ ਠੀਕ ਨਹੀਂ ਆਉਂਦੀਆਂ, ਫਿਰ ਉਹਨੂੰ ਉੱਤੇ ਸਵਾਰ ਹੋ ਕੇ ਕੋਰੜੇ ਨਾਲ ਠੀਕ ਕਰੀਦਾ ਹੈ। ਇਸੇ ਪ੍ਰਕਾਰ
ਤਨ ਪ੍ਰੇਮ ਹਰ ਚਾਬਕ ਲਾਇਆ ਰਾਮ।
ਜਿਹੜਾ ਤਨ ਮਨ ਦੇ ਅੰਦਰ ਪ੍ਰੇਮ ਲਾਉਣਾ ਹਰੀ ਦਾ, ਇਹ ਚਾਬਕ ਕੋਰੜਾ ਹੈ ਲਾਉਣਾ ਕੀਤਾ। ਹਿਚੇ ਤਾਂ ਪ੍ਰੇਮ ਕੇ ਚਾਬਕ ਮਾਰੋ, ਜਿਵੇਂ ਕਬੀਰ ਜੀ ਨੇ ਕਿਹਾ, ਜਦੋਂ ਅੜੀ ਕਰੇ ਤਾਂ ਪ੍ਰੇਮ ਦੇ ਚਾਬਕ ਮਾਰਾਂਗੇ। ਇਸੇ ਪ੍ਰਕਾਰ ਤਨ ਦੇ ਵਿੱਚ ਜਿਹੜਾ ਪ੍ਰੇਮ ਲਾਉਣਾ ਹੈ ਹਰੀ ਦਾ, ਹਰ ਵਕਤ ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਦਿਆ ਕਾ ਏਕ ਵਾਰ, ਬਾਲਮੀਕੇ ਹੋਆ ਸਾਧ ਸੰਗ, ਧਰੂ ਕੋ ਮਿਲਿਆ ਹਰਨ ਸੰਗ। ਇਹ ਹਰੀ ਦੇ ਪ੍ਰੇਮ ਰੂਪੀ ਕੋਰੜੇ ਨੂੰ ਲਾਉਣਾ ਹੈ ਰਾਮ ਹੇ ਭਾਈ, ਇਹਨੂੰ ਠੀਕ ਕਰਨ ਵਾਸਤੇ, ਸਿੱਧੇ ਰਸਤੇ ਚਲਾਉਣ ਵਾਸਤੇ ਪਰਮਾਰਥ ਦੇ
ਤਨ ਪ੍ਰੇਮ ਹਰ ਹਰ ਲਾਏ ਚਾਬਕ।
ਜਿਹੜਾ ਹਰ ਹਰ ਪਰਮੇਸ਼ਰ ਦਾ ਸਰੀਰ 'ਚ ਪ੍ਰੇਮ ਲਾਉਣਾ ਹੈ, ਇਹੋ ਹੀ ਚਾਵਕ ਕੋਰੜਾ ਲਾਉਣਾ ਹੈ।
ਮਨ ਜਿਨੈ ਗੁਰਮੁਖ ਜੀਤਿਆ।
ਜਿਨ੍ਹਾਂ ਨੇ ਮਨ ਨੂੰ ਜਿੱਤ ਲਿਆ ਗੁਰਮੁਖਾਂ ਨੂੰ, ਉਹਨਾਂ ਨੂੰ ਸਾਰੇ ਸੰਸਾਰ ਨੂੰ ਜਿੱਤ ਲਿਆ, ਉਹ ਮੁਕਤ ਹੋ ਗਏ ਹਨ ਗੁਰਮੁਖ।
ਅਗੜੋ ਕਢਾਵੈ ਸ਼ਬਦ ਪਾਵੈ।
ਜੋ ਗੁਰੂ ਸਾਹਿਬ ਦੇ ਸ਼ਬਦ ਨੂੰ ਪਾਉਂਦੇ ਹਨ, ਉਹ ਅਪਿਓ
ਅਪਿਓ ਹਰ ਰਸ ਪੀਤਿਆ।
ਆਪੇ ਅੰਮ੍ਰਿਤ ਰੂਪ ਹਰੀ ਦੇ ਪ੍ਰੇਮ ਰਸ ਨੂੰ ਜਿਨ੍ਹਾਂ ਨੇ ਪੀਤਿਆ ਹੈ, ਉਹ ਸ਼ਬਦ ਬ੍ਰਹਮ ਨੂੰ ਪਾ ਲੈਂਦੇ ਹੈ। ਗੁਰਾਂ ਦੇ ਉਪਦੇਸ਼ ਕਰਕੇ ਅਗੜੋ ਕਢਾਵਾ, ਜਿਹੜਾ ਮਨ ਕਿਸੇ ਸਾਧਨ ਨਾਲ ਘੜਿਆ ਨਹੀਂ ਜਾਂਦਾ, ਫੇਰ ਵੀ ਕਠੋਰ ਹੀ ਰਹਿੰਦਾ, ਉਸ ਮਨ ਨੂੰ ਘੜ ਲੈਂਦੇ ਗੁਰਮੁਖ, ਵਸ ਕਰ ਲੈਂਦੇ ਹੈ।
ਅਪਿਓ ਹਰ ਰਸ ਪੀਤਿਆ।
ਅੰਮ੍ਰਿਤ ਰੂਪ ਹਰੀ ਦੇ ਬ੍ਰਹਮਾਨੰਦ ਰਸ ਨੂੰ ਪੀਤਿਆ ਪੀਂਦੇ ਹੈ, ਪੀਤਾ ਹੈ ਉਹਨਾਂ ਨੇ।
ਸੁਣ ਸਰਵਣ ਬਾਣੀ ਗੁਰ ਵਖਾਣੀ।
ਹੇ ਭਾਈ, ਜਿਹੜੀ ਕੰਨਾਂ ਨਾਲ ਬਾਣੀ ਸੁਣਨੀ ਹੈ, ਗੁਰੂ ਸਾਹਿਬ ਦੀ ਰਸਨਾ ਤੋਂ ਕਸਮ ਕੀਤੀ ਹੋਈ
ਹਰ ਰੰਗ ਤੁਰੀ ਚੜਾਇਆ।
ਤੇ ਹਰੀ ਦਾ ਪ੍ਰੇਮ ਕਰਨਾ ਹੈ, ਤੁਰਿਆ ਪਦ ਅਵਸਥਾ ਜਿਹੜਾ ਚੜ੍ਹਨਾ ਹੈ, ਇਹ ਘੋੜੀ ਤੇ ਚੜ੍ਹਾਤਾ ਗੁਰੂ ਸਾਹਿਬ ਜੀ ਨੇ। ਇਹੋ ਜਿਹੀ ਪਰਮੇਸ਼ਰ ਦੀ ਪ੍ਰਾਪਤੀ ਨੂੰ ਸ਼ਾਦੀ ਕਰ ਦਿੱਤੀ। ਹਰੀ ਦਾ ਰੰਗ ਪ੍ਰੇਮ ਜਿਹੜਾ ਬੁੱਧੀ ਦੇ ਅੰਦਰ ਹੈ ਚੜਾਉਣਾ ਹੈ, ਹਰ ਰੰਗ ਤੁਰੀ ਚੜਾਇਆ। ਹਰੀ ਦਾ ਰੰਗ ਮਨ ਸਰੀਰ 'ਚ ਵੀ ਗੁਰਮੁਖ ਰੋਮ ਰੋਮ ਹਰ ਧਿਆਵੇ ਜਿਹੜਾ ਚੜਾਉਣਾ ਹੈ, ਇਹ ਤੁਰੀਆ ਦੇਹ ਦੇ ਤਾਈਂ ਹਰੀ ਦਾ ਰੰਗ ਰੂਪੀ ਰੰਗ ਚਾੜਿਆ ਹੈ।
ਹਰ ਰੰਗ ਤੁਰੀ ਚੜਾਇਆ।
ਹਰੀ ਦਾ ਰੰਗ ਜਿਹੜਾ ਹੈ ਘੋੜੀ ਤੇ ਚੜਾਉਣਾ ਕੀਤਾ, ਹਰੀ ਦਾ ਰੰਗ ਘੋੜੀ ਨੂੰ ਚੜਾਇਆ, ਤੁਰੀਆ ਅਵਸਥਾ ਦਾ ਹਰੀ ਦਾ ਰੰਗ ਚਾੜ ਦਿੱਤਾ ਹੈ ਦੇਹ ਰੂਪੀ ਘੋੜੀ ਨੂੰ।
ਮਹਾਮਾਰਗ ਪੰਥ ਬਿਖੜਾ,
ਮਹਾ ਜੋ ਭਿਆਨਕ ਮਾਰਗ ਹੈ ਸੰਸਾਰ ਦਾ, ਉਜਾੜ ਰੂਪ ਚੌਰਾਸੀ ਲੱਖ ਜੂਨ। ਪੰਥ ਜਮਾਂ ਦਾ ਮਾਰਗ ਬੜਾ ਵਿਖੜਾ ਕਠਨ ਹੈ, ਜਿੱਥੇ ਖੰਡੇ ਧਾਰ ਗਲੀਅਤ ਭੀੜੀ।
ਜਨ ਨਾਨਕ ਪਾਰ ਲੰਘਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਨੂੰ ਮਹਾਮਾਰਗ ਸੰਸਾਰ ਦੀ ਚੁਰਾਸੀ ਲੱਖ ਜੂਨ ਉਜਾੜ ਰੂਪ, ਪੰਥ ਪਹਾੜਾਂ ਦਾ ਬੜਾ ਵਿਖੜਿਆ ਪੰਜ ਕੋਸਾ ਰੂਪ, ਜਿਸ ਵਿੱਚ ਕਾਮ ਕ੍ਰੋਧ ਆਦਿਕ ਬੜੇ ਬੜੇ ਸਰਪ ਹਨਗੇ, ਵਿਖੜਾ ਕਠਨ ਲੰਘਣਾ। ਉਹਨਾਂ ਤੋਂ ਗੁਰੂ ਸਾਹਿਬ ਜੀ ਕਹਿੰਦੇ ਜਨਾਂ ਦੇ ਤਾਈਂ ਪਾਰ ਲੰਘਾ ਕੇ ਮੁਕਤ ਰੂਪੀ ਕਿਨਾਰੇ ਤੇ ਪਹੁੰਚਾ ਦਿੱਤਾ।
ਘੋੜੀ ਤੇਜਣ ਦੇਹ ਰਾਮ ਉਪਾਈਆ ਰਾਮ,
ਇੱਥੇ ਜਿਹੜੀ ਜਾਤੀ ਦੀ ਦੇਹ ਰੂਪੀ ਘੋੜੀ ਹੈ ਤੇਜ਼ ਚੱਲਣ ਵਾਲੀ, ਜਿਹੜੀ
ਰਾਮ ਉਪਾਈਆ ਰਾਮ।
ਰਾਮ ਨੇ ਆਪ ਦੀ ਪ੍ਰਾਪਤੀ ਵਾਸਤੇ ਪੈਦਾ ਕੀਤੀ ਹੈ ਮਨੁੱਖਾਂ ਦੇ ਰਾਮ ਹੇ ਭਾਈ,
ਜਿਤ ਹਰ ਪ੍ਰਭ ਜਾਪੈ,
ਜਿਸ ਕਰਕੇ ਹਰੀ ਪ੍ਰਭੂ ਅਕਾਲ ਪੁਰਖ ਦਾ ਜਾਪ ਕੀਤਾ ਜਾਂਦਾ ਹੈ।
ਸਾ ਧੰਨ ਧੰਨ ਤੁਖਾਈਆ ਰਾਮ।
ਉਹ ਧੰਨਤਾ ਦੇ ਯੋਗ ਉਹਨਾਂ ਦੇ ਮਾਤਾ, ਧੰਨਤਾ ਦੇ ਯੋਗ ਉਹਨਾਂ ਦੇ ਪਿਤਾ ਹੈ। ਤੇ ਧੰਨ ਉਹ ਤੁਖਾਈਆ ਨਾਮ ਤੇਜ਼ ਘੋੜੀ ਹੈ, ਤਿੱਖੀ ਜਿਹੜੀ ਹੋਵੇ, ਬੜੀ ਤਿੱਖੀ ਚੱਲਣ ਵਾਲੀ, ਉਹ ਘੋੜੀ ਦਾ ਨਾਮ ਤੁਖਾਈ ਹੈ। ਧੰਨ ਇਹ ਦੇਹ ਰੂਪੀ ਤਿੱਖੀ ਘੋੜੀ ਜਿਹੜੀ ਹੈ ਰਾਮ ਹੇ ਭਾਈ।
ਜਿਤ ਹਰ ਪ੍ਰਭ ਜਪ
ਧੰਨਤਾ ਦੇ ਯੋਗ ਕਹਿ ਦਈਏ ਤਾਂ ਦੋਵੇਂ ਧੰਨ ਲੱਗ ਜਾਂਦੇ ਹੈ।
ਜਿਤ ਹਰ ਪ੍ਰਭ ਜਾਪੈ, ਸਾ ਧੰਨ ਸਾ ਵਾਸੈ।
ਜਿਸ ਕਰਕੇ ਹਰੀ ਪ੍ਰਭੂ ਨੂੰ ਜਪੀਦਾ ਹੈ, ਸਾ ਉਹ ਧੰਨਤਾ ਦੇ ਯੋਗ ਦੇਹ ਹੈ, ਸ਼ਾਬਾਸ਼ ਉਸਦੇ ਮਨ ਤੇ ਤਨ ਦੇ।
ਧੁਰ ਪਾਇਆ ਕਿਰਤ ਜੁੜੰਦਾ,
ਧੁਰੋਂ ਹੀ ਭਾਈ ਕਿਰਤ ਜਿਹੜਾ ਪੁੰਨ ਕੀਤਾ ਅਸੀਂ ਪੂਰੇਲੇ ਜਨਮਾਂ ਦਾ, ਉਹਦੇ ਨਾਲ ਪਰਮੇਸ਼ਰ ਨਾਲ ਚਿੱਤ ਜੁੜ ਗਿਆ। ਇਹ ਧੁਰੋਂ ਹੀ ਕਰਮ ਦਾ ਜੁੜਨਾ ਪਾ ਲਿਆ, ਵਾਹਿਗੁਰੂ ਜੀ ਜੁੜ ਗਏ ਹਾਂ।
ਚੜ ਦੇਹੜ ਘੋੜੀ ਬਿਖ ਲਗਾਏ।
ਇਸ ਪ੍ਰਕਾਰ ਦੇਹੜ ਦੇਹ ਰੂਪੀ ਘੋੜੀ ਤੇ ਲੰਘ ਕੇ ਬਿਖਮ ਕਠਨ ਸੰਸਾਰ ਸਮੁੰਦਰ ਤੋਂ ਮਾਰਨ ਲੰਘਾਤਾ ਪਾਰ।
ਮਿਲ ਗੁਰਮੁਖ ਪਰਮਾਨੰਦਾ,
ਇਸ ਪ੍ਰਕਾਰ ਗੁਰਮੁਖ ਜਿਹੜੇ ਅਧਿਕਾਰੀ ਹੈ, ਮੁਖੀ ਗੁਰਾਂ ਦੁਆਰਾ ਮਿਲ ਕੇ ਪਰਮਾਨੰਦ ਸਰੂਪ ਨਾਲ ਮਿਲ ਕੇ ਪਰਮਾਨੰਦ ਰੂਪ ਹੋ ਗਏ।
ਹਰ ਹਰ ਕਾਜ ਰਚਾਇਆ ਪੂਰੈ।
ਇਸ ਪ੍ਰਕਾਰ ਹਰ ਹਰ ਪਰਮੇਸ਼ਰ ਨੇ ਆਪ ਦੀ ਪ੍ਰਾਪਤੀ ਦਾ ਵਿਆਹ ਰੂਪੀ ਇਹ ਕਾਰਜ ਵਿੱਚ ਆਇਆ ਹੈ।
ਮਿਲ ਸੰਤ ਜਨਾ ਜੰਜ ਆਈ,
ਜਿਹੜਾ ਸੰਤਾਂ ਭਗਤਾਂ ਨਾਲ ਮਿਲੇ ਹੈ, ਇਹ ਜੰਝ ਆਈ ਹੈ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ।
ਜਨ ਨਾਨਕ ਹਰ ਵਰ ਪਾਇਆ ਮੰਗਲ।
ਹਰੀ ਰੂਪ ਵਰਪਤੀ ਨੂੰ ਪਾ ਲਿਆ, ਮੰਗਲ ਜੋ ਆਨੰਦ ਸਰੂਪ ਹੈ, ਮੰਗਲਾਚਾਰ ਗਾ ਕੇ ਮਹਾਰਾਜ ਦੇ ਜਸ ਨੂੰ ਇਹ ਵਰਪਤੀ ਹੈ।
ਮਿਲ ਸੰਤ ਜਨਾ ਵਾਧਾਈ।
ਸੰਤਾਂ ਜਨਾਂ ਨਾਲ ਮਿਲ ਕੇ ਜਿਨ ਪ੍ਰਭ ਜਾਤਾ ਤਿਸੀ ਜਿਹਾ ਗੁਰੂ ਇਹ ਵਧਾਈਆਂ ਪ੍ਰਾਪਤ ਹੋਈਆਂ।
ਵਡਹੰਸ ਮਹੱਲਾ ਚੌਥਾ। ਦੇਹ ਤੇਜਲੜੀ।
ਹੇ ਸਾਧ ਸੰਗਤ ਜੀ, ਦੇਹ ਇੱਕ ਤੇਜਲ ਦੀ ਤਰਕਾਨ ਦੇਹ ਦੀ ਤੇਜ਼ ਘੋੜੀ ਦੀ ਨਿਆਈ ਹੈ ਜਾਤੀ ਦੀ,
ਹਰ ਨਵ ਰੰਗੀਆ ਰਾਮ।
ਅਤੇ ਹਰੀ ਵੀ ਨਵੀਨ ਰੰਗ ਵਾਲਾ ਹੈ, ਹਰੀ ਵੀ ਪ੍ਰੇਮ ਨਵੇਂ ਰੰਗ ਵਾਲਾ, ਨਵੇਂ ਆਨੰਦ ਵਾਲਾ ਹੈ। ਨਿਤ ਨਵਾਂ ਸਾਹਿਬ ਮੇਰਾ ਨਿਤ ਨਵਾਂ, ਸਦਾ ਸਦਾ ਦਾਤਾਰ, ਸਦਾ ਨਵੀਨ ਰੰਗ ਵਾਲਾ, ਇੱਕ ਰਸ ਰਹਿਣ ਵਾਲਾ ਸਰੂਪ ਹੈ ਰਾਮ ਦਾ।
ਜਾਇਆ ਕਰਦਾ
ਹੇ ਭਾਈ,
ਗੁਰ ਗਿਆਨ ਗੁਰੂ ਹਰ ਮੰਗੀਆ ਰਾਮ।
ਗੁਰ ਗਿਆਨ ਅਪਰੋਹ ਗਿਆਨ, ਗੁਰੂ ਸਾਹਿਬ ਦੇ ਪਾਸੋਂ ਹਰੀ ਦਾ ਮੰਗਣਾ ਕਰੀਏ ਰਾਮ।
ਹਰ ਸੱਜਾ
ਹੇ ਭਾਈ,
ਸੁਣਾਏ।
ਗਿਆਨ ਮੰਗੀ ਹਰ ਕਥਾ ਚੰਗੀ।
ਇਹ ਦੇਹ ਨੂੰ ਧਾਰ ਕੇ ਮਹਾਰਾਜ ਦਾ ਗਿਆਨ ਮੰਗੀਏ, ਹਰੀ ਦੀ ਪ੍ਰਾਪਤੀ ਦੀ ਕਥਾ ਚੰਗੀ ਸੋਹਣੀ ਮੰਗੀਏ, ਸਰੂਪ ਲੱਛਣਾਂ ਵਾਲੀ।
ਹਰ ਨਾਮ ਗਤ ਨਿਤ ਜਾਣੀਆਂ।
ਇਉਂ ਹਰੀ ਪਰਮੇਸ਼ਰ ਦੇ ਨਾਮ ਨੂੰ ਜਪ ਕਰਕੇ ਗਤ ਪ੍ਰਾਪਤੀ ਦੀ ਨਿਤ ਮਰਜ਼ਾਦਾ ਨੂੰ ਜਾਣੀਆਂ ਜਾਣਨਾ ਕੀਤਾ ਹੈ।
ਸਦਾ ਦੇ ਬੁੱਢੇ ਸਾਹਿਬ ਦੇ ਪਾਸ ਆ ਕੇ ਕਿਹਾ, ਇਸ ਪ੍ਰਕਾਰ ਸੰਗਤਾਂ
ਸਭ ਜਨਮ ਸਫਲਿਓ ਕੀਆ ਕਰਤੈ।
ਕਰਤਾ ਪੁਰਖ ਨੇ ਉਹਨਾਂ ਦਾ ਸਾਰਾ ਹੀ ਜਨਮ ਭਾਈ ਸਫਲਾ ਕਰ ਦਿੱਤਾ ਹੈ।
ਦਾ ਮਾਇਆ ਨਹੀਂ ਹੁੰਦੀ, ਉਹ ਹੰਕਾਰ
ਹਰ ਰਾਮ ਨਾਮ ਵਖਾਣੀਆਂ।
ਜਿਨ੍ਹਾਂ ਨੇ ਹਰੀ ਜੋ ਰਮਿਆ ਹੋਇਆ ਰਾਮ ਹੈ, ਉਸਦੇ ਨਾਮ ਨੂੰ ਬਖਾਣੀਆਂ ਅਭਿਆਸ ਕੀਤਾ, ਕਥਨ ਕੀਤਾ ਹੈ।
ਸੁਣ ਕੇ ਭਾਈ ਬੁੱਢਾ ਸਾਹਿਬ ਗੁਰੂ ਸਾਹਿਬ ਅੱਗੇ ਮਾਤਾ ਸਾਹਿਬ ਦੀ ਬੇਨਤੀ ਹੈ।
ਹਰ ਰਾਮ ਨਾਮ ਸਲਾਹ ਹਰ ਪ੍ਰਭ।
ਸਤਿਗੁਰੂ ਜੀ ਕਹਿਣ ਲੱਗੇ, ਖੜੇ ਨਾ ਹੋ, ਹੋ
ਹਰੀ ਜੋ ਰਾਮ ਹੈ ਰਮਿਆ ਹੋਇਆ ਅਤੇ ਹਰੀ ਜੋ ਸਾਰਿਆਂ ਦੇ ਪਾਪਾਂ ਦਾ ਹਾਰਕ ਹੈ, ਪ੍ਰਭੂ ਸਮਰੱਥ ਹੈ, ਉਸ ਨੂੰ ਹਰ ਵਕਤ ਸਲਾਹੋ।
ਕਰਨ ਵਾਲੀ ਹੈ। ਸਾਰੀ ਸੰਗਤ ਜੀ
ਹਰ ਭਗਤ ਹਰ ਜਨ ਮੰਗੀਆ।
ਐਸੇ ਜਿਹੜੇ ਹਰੀ ਦੇ ਭਗਤ ਹੈ, ਉਹ ਭਗਤੀ ਕਰਦੇ ਹੈ, ਉਹਨਾਂ ਜਨਾਂ ਦੇ ਨਾਲ ਮਿਲ ਕੇ ਹਰੀ ਦੀ ਭਗਤੀ ਮਹਾਰਾਜ ਦੇ ਪਾਸੋਂ ਮੰਗਿਆ ਮੰਗਣਾ ਕੀਤੀ ਹੈ।
ਸਾਰੇ ਗਿਣ ਦਿੱਤੇ ਹੈ। ਉਸੇ
ਜਨ ਕਹੈ ਨਾਨਕ ਸੁਣੋ ਸੁਣੋ ਸੰਤ ਹੋ।
ਬਾਹਰ ਬਾਹਰ ਹੋਇਆ ਕਰੇਗਾ। ਸਤਿਗੁਰੂ ਜੀ ਨੇ ਕਿਹਾ, ਗੁਰੂ ਦੇਵ ਜੀ ਨੂੰ ਬਾਰਾਂ ਮਾਹ ਧਾਰਿਆ
ਸਤਿਗੁਰੂ ਰਾਮਦਾਸ ਸਾਹਿਬ ਸਤਿਗੁਰੂ ਜੀ ਕਹਿੰਦੇ ਨੇ, ਹੇ ਸੰਤ ਭਗਤ ਜਨੋ ਗੁਰਸਿੱਖੋ, ਭਾਈ ਬੁੱਢਾ ਸਾਹਿਬ ਆਦਿ ਗੁਰਮੁਖੋ ਸੁਣੋ।
ਬਾਰ੍ਹਵੀਂ ਤੋਂ ਕਹਿਣ ਲੱਗੇ, ਬਾਰਾਂ
ਹਰ ਭਗਤ ਗੋਬਿੰਦ ਮੰਗੀਆ।
ਆਪ
ਇਹ ਭਾਈ ਸਾਰੀਆਂ ਨਾਲੋਂ ਭਗਤੀ ਗੋਬਿੰਦ ਜੋ ਪਰਮੇਸ਼ਵਰ ਹੈ, ਭਗਤੀ ਸਭ ਤੋਂ ਚੰਗੀ ਸ਼ਿਰੋਮਣੀ ਹੈ।
ਵਿਚਾਰੇ ਬਾਰਾਂ ਮਾਹ, ਜਿਸ ਕਰਕੇ ਪਹਿਲੀ ਸਾਲ ਕਰੇ, ਉਹਨੇ ਅਰਥ ਕਰੇ ਬਗੈਰ
ਦੇਹ ਕੰਚਨ ਦੀਨ ਸੁਵਿੰਨਾ ਰਾਮ।
ਕਿ ਆਹੇ ਵਿਚਾਰ ਮਹਾਤਮਾ ਦੱਸਿਆ ਵੀ ਜਿਸ ਜਨ ਸੰਗਰਾਮ ਦਾ ਪ੍ਰਸ਼ਾਦ ਹਜ਼ੂਰੀ ਖਾਣਾ ਹੋਇਆ ਬਾਰਾਂ ਮਾਹ ਦਾ ਕੀਤਾ ਜਾਵੇ।
ਸਤਿਗੁਰੂ ਕਾਠੀ ਕੋਈ ਚੰਗੀ ਵੀ ਹੋਣੀ ਚਾਹੀਦੀ ਹੈ। ਮਹਾਰਾਜ ਕਹਿੰਦੇ ਤੇ ਕੰਚਨ ਜੀਨ ਸੁਬਿੰਨਾ ਰਾਮ, ਇਹ ਜਿਹੜੀ ਦੇਹ ਭਾਈ ਕੰਚਨ ਸੁੱਧ ਕੀਤੀ ਹੈ ਜਿਨ੍ਹਾਂ ਨੇ ਵਕਾਰਾਂ ਵੱਲੋਂ, ਉਹਨਾਂ ਨੇ ਕੰਚਨ ਸੋਬਿੰਨਾ ਬਾਰਾਂ ਬੰਨੇ ਸੋਨੇ ਦੀ ਉਹਨਾਂ ਨੂੰ ਜੀਨ ਪਾਈ ਹੋਈ।
ਇਹ ਗੁਰੂ ਅਰਜਨ ਸਾਹਿਬ ਜੀ ਮਰਜ਼ਾਦਾ ਕਹਿ ਲਿਖੀ ਹੈ। ਉਹਨੇ ਕਰਮ Kirtan ਹੈ ਬਾਣੀ ਬਾਰਾਂ ਮਹੀਨਿਆਂ ਰਾਗ ਵਿੱਚ
ਦੇ ਕੰਚਨ ਜੀਨ ਤੇ ਸੁਬਿੰਨਾ ਦੋਵੇਂ ਸੋਨੇ ਦੇ ਵਾਚਕ ਹੈ। ਸੋਨਾ ਇੱਕ, ਸੁਬਿੰਨਾ ਦੋ, ਇੱਕ ਤੇ ਦੋ ਬਾਰਾਂ, ਏਕਾ ਦੂਆ ਬਾਰਾਂ, ਬਾਰਾਂ ਬੰਨੀ ਦੀ ਕਾਠੀ ਆ ਉਹਨਾਂ ਦੇ ਪਾਈ ਹੋਈ ਸੁਬਿੰਨਾ ਸੋਹਣੇ ਬਿਨ ਰੰਗ ਵਾਲੀ, ਸਵਰਨ ਰੰਗਾ ਜਿਨ੍ਹਾਂ ਦੀ ਮਨੁੱਖਾ ਦੇ ਜਿਹੜੀ ਜਿਨ੍ਹਾਂ ਦੀ ਸਵਰਨ ਰੰਗ ਦੀ ਨਿਆਈ ਸੁੱਧ ਦੇਹ ਕੀਤੀ ਹੈ ਵਕਾਰਾਂ ਵੱਲੋਂ, ਉਹਨਾਂ ਦੇ ਕੰਚਨ ਬਾਰਾਂ ਬੰਨੀ ਦੇ ਸੋਨੇ ਦੀ ਨਿਆਈ ਪੰਜੇ ਗਿਆਨ ਇੰਦਰੇ, ਪੰਜੇ ਕਰਮ ਇੰਦਰੇ, ਮਨ ਤੇ ਬੁੱਧ, ਇਹਨਾਂ ਬਾਰਾਂ ਨੂੰ ਜਿਨ੍ਹਾਂ ਨੇ ਜਿੱਤ ਲਿਆ ਹੈ।
ਸਾਲ ਵਿੱਚ ਸਾਰਿਆਂ ਸਤਿਗੁਰੂ ਜੀ ਪਰਮੇਸ਼ਰ ਨੂੰ ਹਮੇਸ਼ਾ ਚਾਹੀਦਾ ਹੈ। ਜੋ ਕੁਝ ਗੱਲਾਂ ਸਦਾ ਕਰਦੀ ਵਾਲਾ ਜਾਣ
ਇਹ ਕਾਠੀ ਸੁਨਹਿਰੀ ਰੰਗ ਦੀ ਸੁੰਦਰ ਬਾਰਾਂ ਬੰਨੇ ਸੋਨੇ ਦੀ ਪਾਉਣਾ ਕੀਤੀ ਹੋਈ, ਬਿਨਾਂ ਨਾਲ ਬੰਨ ਨਾਲ ਰੰਗ ਦਾ ਹੁੰਦਾ ਹੈ।
ਪਾਪੇ ਜੀ ਕੀਤੇ ਹੋਏ ਜਿਹੜੇ ਕਰਮ ਕਰਮਾਂ ਕਰਕੇ ਆਪ ਰੰਗ ਦਿੱਤੇ ਕੀਤੇ ਥੋੜਾ
ਜੜ ਹਰ ਹਰ
ਰਾਮ ਹੇ ਭਾਈ,
ਕਰ
ਜੜ ਹਰ ਹਰ ਨਾਮ, ਜੜ ਹਰ ਜੜ ਹਰ ਹਰ ਨਾਮ ਰਤਨਾ ਰਾਮ।
ਫਿਰ ਮਹਾਰਾਜ ਜੀ ਕਈਆਂ ਕਾਠੀਆਂ ਰਤਨ ਜੜੇ ਹੁੰਦੇ ਹੈ। ਮਹਾਰਾਜ ਸਾਹਿਬ ਕਹਿੰਦੇ ਇਸ ਵਿੱਚ ਵੀ ਭਾਈ ਇਹ ਰਤਨ ਜਾਣੇ ਹਨ।
ਜੜ ਹਰ ਹਰ ਨਾਮ ਰਤਨਾ ਰਾਮ।
ਹਰੀ ਦਾ ਜੋ ਹਰੇਕ ਪਾਪਾਂ ਨੂੰ ਹਰਨ ਵਾਲਾ ਨਾਮ ਹੈ ਰਤਨ, ਰਾਮ ਹੇ ਭਾਈ ਵਿੱਚ ਰਤਨ ਜੜਨਾ ਕਰੀਏ ਜੜੇ ਹੋਏ ਹਨ।
ਜੜ ਨਾਮ ਰਤਨ ਗੋਬਿੰਦ ਪਾਇਆ।
ਜਿਨ੍ਹਾਂ ਨੂੰ ਨਾਮ ਰੂਪੀ ਰਤਨਾਂ ਦੀ ਜੜਾਊ ਕਾਠੀ ਬਣਾਈ ਹੈ, ਸੁਨਹਿਰੀ ਕਾਠੀ ਜੜਾਊ ਜੜੇ ਹੈ, ਉਹਨਾਂ ਨੂੰ ਗੋਬਿੰਦ ਪਰਮੇਸ਼ਰ ਨੂੰ ਪਾ ਲਿਆ ਹੈ।
ਹਰ ਮਿਲੇ ਹਰ ਗੁਣ ਸੁਖ ਘਣੇ।
ਉਹ ਮਿਲ ਗਏ ਹਰੀ ਜੀ, ਇਹ ਗੁਣ ਗਿਆਨ ਕਰਕੇ ਜੋ ਘਣੇ ਸੁਖ ਬ੍ਰਹਮਾਨੰਦ ਦੇ ਦੇਣ ਵਾਲਾ ਘਣਾ ਘਣਾਨੰਦ ਰੂਪ ਸੁਖ ਸਰੂਪ ਹੈ ਪਰਮੇਸ਼ਰ। ਜਦੋਂ ਹਰੀ ਦੇ ਗੁਣ ਗਿਆਨ ਦੇ ਨਾਲ ਮਿਲੇ, ਹਰੀ ਦੀ ਪ੍ਰਾਪਤੀ ਵਾਲੇ ਪ੍ਰੇਮ ਆਦਿ ਗੁਣਾਂ ਨਾਲ ਮਿਲੇ, ਤਾਂ ਹਰੀ ਦੇ ਘਣੇ ਸੁਖ ਨੂੰ ਪ੍ਰਾਪਤ ਕੀਤਾ ਮਿਲ ਕੇ ਹਰੀ ਨਾਲ।
ਗੁਰ ਸ਼ਬਦ ਪਾਇਆ ਹਰ ਨਾਮ ਧਿਆਇਆ।
ਇਉਂ ਗੁਰਾਂ ਦੇ ਸ਼ਬਦ ਦੁਆਰਾ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ। ਜਦੋਂ ਗੁਰਾਂ ਦਾ ਦਿੱਤਾ ਹੋਇਆ ਪਰਮੇਸ਼ਰ ਦਾ ਨਾਮ ਧਿਆਉਣਾ ਕੀਤਾ, ਗੁਰ ਸ਼ਬਦ ਪਾਇਆ, ਗੁਰਾਂ ਦੁਆਰਾ ਸ਼ਬਦ ਬ੍ਰਹਮ ਪਾਇਆ ਹੈ। ਕਿਵੇਂ ਪਾਇਆ? ਹਰੀ ਦੇ ਨਾਮ ਨੂੰ ਧਿਆਇਆ ਹੈ।
ਵੱਡ ਭਾਗੀ ਹਰ ਰੰਗ ਹਰ ਬਣੇ।
ਉਹ ਵੱਡਿਆਂ ਭਾਗਾਂ ਵਾਲੇ ਪੁਰਖ ਹੋਣਗੇ ਜਿਨ੍ਹਾਂ ਨੂੰ ਹਰੇਕ ਰੰਗਾਂ ਵਿੱਚੋਂ ਹਰੀ ਦਾ ਰੰਗ ਆਨੰਦ ਬਣ ਰਿਹਾ ਹੈ।
ਹਰ ਮਿਲੇ ਸੁਆਮੀ ਅੰਤਰ ਜਾਮੀ।
ਉਹਨਾਂ ਨੂੰ ਹਰੀ ਸਰਬ ਕੇ ਸੁਆਮੀ, ਅੰਤਰ ਦੇ ਪ੍ਰੇਰਕ ਜੋ ਅੰਤਰ ਦੀ ਘਟ ਘਟ ਦੀ ਜਾਣਨ ਵਾਲੇ ਮਿਲ ਗਏ ਸਰਬ ਕੇ ਮਾਲਕ।
ਹਰ ਨਵ ਤਨ ਹਰ ਨਵ ਰੰਗੀਆ।
ਉਹਨਾਂ ਦਾ ਹਰੀ ਦੀ ਪ੍ਰਾਪਤੀ ਵਾਲੇ ਜਗਿਆਸੂਆਂ ਦੀ ਜਿਹੜੀ ਸਰਧਾ ਹੈ, ਇਹ ਵੀ ਨਵੀਨ ਤਨ ਹੈ, ਸੁੰਦਰ ਹੈ, ਅਤੇ ਹਰੀ ਵੀ ਨਵੀਨ ਰੰਗ ਵਾਲਾ ਸਾਹਿਬ ਨਿਤ ਨਵਾਂ ਇੱਕ ਰਸ ਰਹਿਣ ਵਾਲਾ ਮਿਲ ਗਿਆ ਹੈ। ਹਰ ਨਵ ਤਨ ਹਰ ਨਵ ਰੰਗੀਆ, ਹਰੀ ਜੋ ਨਵੇਂ ਤੋਂ ਨਵੇਂ ਸਰੂਪ ਵਾਲਾ, ਸੁੰਦਰ ਤੋਂ ਸੁੰਦਰ ਸਰੂਪ ਚੜ੍ਹਨ ਵਾਲਾ ਹੈ, ਉਸ ਹਰੀ ਦੇ ਰੰਗੀਆ ਪ੍ਰੇਮ ਵਿੱਚ ਰੰਗੇ ਗਏ, ਨਵੇਂ ਨਵੀਨ ਰੰਗ ਵਿੱਚ ਚੜ੍ਹ ਗਿਆ ਪ੍ਰੇਮ ਦਾ।
ਨਾਨਕ ਵਖਾਣੈ ਨਾਮ ਜਾਣੈ।
ਸ੍ਰੀ Guru_Nanak_Dev ਗੁਰੂ ਰਾਮਦਾਸ ਜੀ ਕਥਨ ਕਰਦੇ ਹੈ, ਜੋ ਪਰਮੇਸ਼ਰ ਦੇ ਨਾਮ ਨੂੰ ਜਪਦੇ ਹੈ ਉਹ ਹਰੀ ਨੂੰ ਜਾਣਦੇ ਹਨ।
ਹਰ ਨਾਮ ਹਰ ਪ੍ਰਭ ਮੰਗੀਆ।
ਹਰੀ ਦੇ ਪ੍ਰਭੂ ਦੇ ਪਾਸੋਂ, ਸਤਿਗੁਰਾਂ ਪਾਸੋਂ ਹਰ ਹਰ ਨਾਮ ਨੂੰ ਹੀ ਮੰਗਣਾ ਕਰੀਏ।
ਕੜਿਆਲ ਮੁਖੇ ਗੁਰ ਅੰਕਸ ਪਾਇਆ ਰਾਮ।
ਹੇ ਗਰੀਬ ਨਵਾਜ ਜੀ, ਕੜਿਆਲ ਤਾਂ ਆਪ ਜੀ ਨੇ ਗੁਰ ਗਿਆਨ ਗਿਆਨ ਰੂਪੀ ਕੰਡਿਆਲਾ ਕਥਨ ਕੀਤਾ ਹੈ। ਇਹ ਮਹਾਰਾਜ ਹਾਥੀ ਨੂੰ ਸ਼ੁੱਧ ਕਰਨ ਵਾਸਤੇ ਵੀ ਕੋਈ ਅੰਕਸ਼ ਚਾਹੀਦਾ ਹੈ। ਮਹਾਰਾਜ ਕਹਿੰਦੇ ਜਿਵੇਂ ਭਾਈ ਕੜਿਆਲ ਗੁਰਾਂ ਦਾ ਗਿਆਨ ਉਪਰੋਖ ਗਿਆਨ ਮੁਖ ਵਿੱਚ ਕਿਹਾ ਹੈ ਕੰਡਿਆਲਾ, ਇਵੇਂ ਮਨ ਰੂਪੀ ਹਾਥੀ ਨੂੰ ਵਸ ਕਰਨ ਵਾਸਤੇ ਗੁਰਾਂ ਦਾ ਜਿਹੜਾ ਸ਼ਬਦ ਹੈ, ਇਹ ਅੰਕਸ ਕੁੰਡਾ ਹੈ। ਇਸ ਦੇ ਨਾਲ ਮਨ ਹਾਥੀ ਸਿੱਧਾ ਹੋ ਕੇ ਚੱਲ ਪੈਂਦਾ ਹੈ। ਇਹ ਅੰਕਸ ਕੁੰਡਾ ਪਾਉਣਾ ਕੀਤਾ ਰਾਮ ਹੇ ਪਿਆਰੇ ਮਨ ਰੂਪੀ ਹਾਥੀ ਨੂੰ ਵਸ ਕਰਨ ਵਾਸਤੇ।
ਮਨ ਮੈਗਲ ਗੁਰ ਸ਼ਬਦ ਵਸ ਆਇਆ ਰਾਮ।
ਗੁਰਾਂ ਦਾ ਸ਼ਬਦ ਹੀ ਭਾਈ ਅੰਕਸ ਹੈ, ਕੁੰਡਾ ਹੈ। ਇਹ ਮਨ ਜਿਹੜਾ ਮੈਂਗਲ ਹਾਥੀ ਹੈ, ਇਹ ਵੀ ਗੁਰਾਂ ਦੇ ਸ਼ਬਦ ਕਰਕੇ ਵਸ ਆਇਆ ਹੈ।
ਮਨ ਵਸਗਤ ਆਇਆ ਪਰਮ ਪਦ ਪਾਇਆ।
ਜਦੋਂ ਮਨ ਦੀ ਗਤ ਜਿਹੜੀ ਚਾਲ ਸੀ ਇਹ ਵਸ ਆ ਗਿਆ ਮਨ ਗੁਰਾਂ ਦੇ ਸ਼ਬਦ ਦੀ ਕਮਾਈ ਕਰਕੇ, ਉਸ ਵਕਤ ਪਰਮ ਪਦ ਕੇਵਲ ਮੁਕਤੀ ਨੂੰ ਪਾ ਲਿਆ ਹੈ।
ਸਾ ਧਨ ਕੰਤ ਪਿਆਰੀ,
ਸਾ ਉਹ ਅਧਿਕਾਰੀ ਰੂਪ ਇਸਤਰੀ, ਉਹ ਜਗਿਆਸੂ ਰੂਪ ਸਖੀ ਕੰਤ ਵਾਹਿਗੁਰੂ ਨੂੰ ਪਿਆਰੀ ਹੈ।
ਅੰਤਰ ਪ੍ਰੇਮ ਲੱਗਾ ਹਰ ਸੇਤੀ।
ਜਿਨ੍ਹਾਂ ਦਾ ਭਾਈ ਅੰਦਰੋਂ ਪ੍ਰੇਮ ਪਰਮੇਸ਼ਰ ਦੇ ਸਾਥ ਲੱਗ ਗਿਆ ਹੈ,
ਘਰ ਸੋਹੈ ਹਰ ਪ੍ਰਭ ਨਾਰੀ।
ਉਹ ਹਰੀ ਪ੍ਰਭੂ ਦੇ ਘਰ ਜਿਵੇਂ ਪਟਰਾਣੀ ਬਣ ਕਰਕੇ ਰਾਣੀ ਰਾਜੇ ਦੇ ਘਰ ਸੋਂਹਦੀ ਹੈ, ਇਹ ਘਰ ਸਰੂਪ ਦੇ ਵਿੱਚ ਸੋਹੰਦੇ ਹਰੀ ਪ੍ਰਭੂ ਦੇ ਨਾਰੀ ਬ੍ਰਹਮ ਗਿਆਨੀ ਆਪ ਪਰਮੇਸ਼ਰ ਰੂਪ ਹੋ ਕੇ।
ਹਰ ਰੰਗ ਰਾਤੀ ਸਹਜੇ ਮਾਤੀ।
ਜੋ ਸੁਰਤ ਹਰੀ ਦੇ ਪ੍ਰੇਮ ਰੰਗ 'ਚ ਰਤੀ ਹੋਈ ਹੈ, ਉਹਨੂੰ ਅਮਲ ਖਾਣ ਦੀ ਲੋੜ ਨਹੀਂ, ਸ਼ਰਾਬ ਪੀਣ ਦੀ ਲੋੜ ਨਹੀਂ, ਫੀਮ ਖਾਣ ਦੀ ਲੋੜ ਨਹੀਂ, ਭੰਗ ਘੋਟ ਕੇ ਪੀਣ ਦੀ ਲੋੜ ਨਹੀਂ। ਸਹਿਜੇ ਮਾਤੀ ਸਹਿ ਸਰੂਪ ਵਿੱਚ ਮਸਤ ਹੋ ਗਈ ਬਿਰਤੀ।
ਹਰ ਪ੍ਰਭ ਹਰ ਹਰ ਪਾਇਆ।
ਉਹਨਾਂ ਨੂੰ ਹਰ ਹਰ ਪ੍ਰਭੂ ਜੋ ਸਾਰਿਆਂ ਨੂੰ ਹਰੇ ਭਰੇ ਕਰਨ ਵਾਲਾ ਹੈ ਅਤੇ ਸਾਰਿਆਂ ਵਿੱਚ ਸਮਰੱਥ ਵਿਆਪਕ ਹੈ, ਉਸ ਪ੍ਰਭੂ ਨੂੰ ਪਾ ਲਿਆ ਹੈ।
ਨਾਨਕ ਜਨ ਹਰ ਦਾਸ ਕਹਿਤ ਹੈ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ ਹਰੀ ਦੇ ਸੇਵਕ ਬਣ ਕੇ ਇਸ ਪ੍ਰਕਾਰ ਜਨ ਕਹਿੰਦੇ ਹਾਂ,
ਵੱਡ ਭਾਗੀ ਹਰ ਹਰ ਧਿਆਇਆ।
ਜਿਨ੍ਹਾਂ ਦੇ ਅੰਦਰ ਵਡਿਆਈ ਦੀ ਇੱਛਾ ਭੱਜ ਗਈ ਹੈ, ਉਹ ਨਿਸ਼ਕਾਮ ਕਰਮਾਂ ਵਾਲੇ ਵੱਡਿਆਂ ਭਾਗਾਂ ਵਾਲਿਆਂ ਨੇ ਹਰੀ ਜੋ ਸਾਰਿਆਂ ਪਾਪਾਂ ਦਾ ਹਾਰਕ ਹੈ, ਉਸ ਨੂੰ ਧਿਆਕਾਰ ਬਿਰਤੀ ਕਰਕੇ ਧਿਆਇਆ ਹੈ। ਧਿਆਤਾ ਧਿਆਨ ਦਾ ਹੰਕਾਰ ਛੱਡ ਕੇ ਧਿਆਕਾਰ ਬਿਰਤੀ ਕਰਕੇ।
ਦੇਹ ਘੋੜੀ ਜੀ ਜਿਤ ਹਰ ਪਾਇਆ ਰਾਮ।
ਹੇ ਭਾਈ ਦੇਹ ਘੋੜੀ ਹੈ ਗੁਰਮੁਖ ਪਿਆਰਿਓ, ਇਹ ਜੀਵ ਆਤਮਾ ਨੂੰ ਚੜ੍ਹ ਕੇ ਜਿਸ ਤੇ ਹਰੀ ਅਕਾਲ ਪੁਰਖ ਨੂੰ ਪਾ ਲਿਆ ਹੈ ਰਾਮ ਹੇ ਪਿਆਰੇ।
ਮਿਲ ਸਤਿਗੁਰ ਜੀ ਮੰਗਲ ਗਾਇਆ ਰਾਮ।
ਜਿਨ੍ਹਾਂ ਨੂੰ ਸਤਿਗੁਰਾਂ ਦੇ ਨਾਲ ਮਿਲ ਕਰਕੇ ਹੇ ਪਿਆਰੇ ਜੀ ਮੰਗਲ ਮਹਾਰਾਜ ਦੇ Kirtan ਨੂੰ ਜਸ ਨੂੰ ਗਾਉਣਾ ਕੀਤਾ ਹੈ ਰਾਮ ਪਿਆਰੇ।
ਹਰ ਗਾਏ ਮੰਗਲ ਰਾਮ ਨਾਮਾ।
ਜੋ ਹਰੀ ਦੇ ਰਮੇ ਹੋਏ ਰਾਮ ਦੇ ਨਾਮਾਂ ਨੂੰ ਜਪਦੇ ਹੈ ਤੇ ਮੰਗਲ ਜਸ ਗਾਉਂਦੇ ਹਨ।
ਹਰ ਸੇਵ ਸੇਵਕ ਸੇਵ ਕੀ।
ਉਹਨਾਂ ਨੇ ਹਰੀ ਦੇ ਸੇਵਕ ਬਣ ਕੇ ਸੇਵਾ ਕੀਤੀ ਹੈ ਤੇ ਫੇਰ ਸੇਵ ਕੀ, ਹੋਰ ਕਿਸੇ ਦੀ ਸੇਵਾ ਕਰਨੀ ਕੀ ਰਹਿ ਗਈ ਬਕਾਇਆ, ਸਭ ਸੇਵਾ ਉਹਦੀਆਂ ਵਿੱਚੇ ਹੋ ਗਈਆਂ। ਹਰ ਸੇਵ ਸੇਵਕ ਸੇਵਕੀ, ਹਰੀ ਨੂੰ ਸੇਵਨ ਵਾਲੇ ਜਿਹੜੇ ਦੇਵਤੇ ਹਨ ਦੇਵਤਿਆਂ ਦੇ ਸੇਵਕ ਜਿਹੜੇ ਹਨਗੇ, ਅੱਗੇ ਮੰਨਣੇ ਯੋਗ ਬ੍ਰਹਮਾ ਆਦਿਕ ਜਿਹੜੇ ਹਨ, ਇਹ ਸੇਵਕ ਭਾਵ ਕਰਨ ਵਾਲੇ ਹਰੀ ਦੇ ਸੇਵ ਪੂਜਨੀਕ ਦੇ, ਉਹਨਾਂ ਬ੍ਰਹਮਾ ਆਦਿਕਾਂ ਨੇ ਵੀ ਉਸ ਹਰੀ ਪਰਮੇਸ਼ਰ ਦੀ ਸੇਵਾ ਕੀਤੀ ਹੈ। ਇਸ ਕਰਕੇ ਜਿਨ੍ਹਾਂ ਨੇ ਪਰਮੇਸ਼ਰ ਦੀ ਸੇਵਾ ਕਰ ਲਈ, ਉਹ ਹਰੀ ਦੇ ਸੇਵਕ ਬਣ ਕੇ ਫਿਰ ਉਹਨਾਂ ਨੂੰ ਹੋਰ ਕਿਸੇ ਦੀ ਸੇਵਾ ਕਰਨ ਦੀ ਕੀ ਲੋੜ ਰਹੇਗੀ? ਉਹ ਸੇਵ ਸਾਰਿਆਂ ਦੇ ਸੇਵਨੇ ਯੋਗ ਹੋ ਗਏ। ਹਰ ਸੇਵ ਸੇਵਕ ਸੇਵਕੀ, ਸੇਵਕ ਭਾਵ ਧਾਰ ਕਰਕੇ ਜਿਨ੍ਹਾਂ ਨੇ ਹਰੀ ਦੇ ਸੇਵਕ ਬਣ ਕੇ ਸੇਵਾ ਕੀਤੀ ਹੈ, ਉਹ ਹਰੀ ਦੇ ਸੇਵਨੇ ਯੋਗ ਸਾਰਿਆਂ ਦੇ ਬਣਾ ਦਿੱਤੇ ਹਰੀ ਨੇ, ਸਭਨਾਂ ਦੇ ਪੂਜਣੇ ਯੋਗ ਬਣ ਗਏ। ਇਸੇ ਤਰ੍ਹਾਂ ਹਰੀ ਦਾ ਸੇਵਨ ਕਰਦੇ ਬਾਣੀ ਕਰਕੇ, ਹਰੀ ਦੇ ਸੇਵਕਾ ਮਨ ਕਰਕੇ, ਹਰੀ ਦੀ ਸੇਵਾ ਕਰਦੇ ਤਨ ਕਰਕੇ। ਇਸ ਪ੍ਰਕਾਰ ਇਹਦੇ ਗਿਆਰਾਂ ਅਰਥ ਕਰਦੇ ਹਨ ਅੱਗੇ ਪਿੱਛੇ ਕਰਕੇ ਅੱਖਰ, ਪਰ ਇਸ ਇਹਨਾਂ ਮੁੱਖ ਦੋਹਾਂ ਅਰਥਾਂ ਦੀ ਚਿੱਤ ਰੱਖਣਾ। ਹਰੀ ਜੋ ਸੇਵਣੇ ਯੋਗ ਹੈ, ਉਹਦੇ ਸੇਵਾ ਕਰਕੇ ਜਿਹਨਾਂ ਸੇਵਾ ਸੇਵਕ ਬਣ ਕੇ ਸੇਵਾ ਕੀਤੀ ਹੈ, ਕੀ ਉਹਨਾਂ ਨੂੰ ਹੋਰ ਕਿਸੇ ਦੀ ਸੇਵਕ ਬਣ ਕੇ ਸੇਵਾ ਕਰਨ ਦੀ ਲੋੜ ਰਹੇਗੀ? ਉਹ ਸੇਵਣੇ ਯੋਗ ਹੋ ਗਏ ਸਭ ਦੇ ਬ੍ਰਹਮਾ ਆਦਿਕਾਂ ਦੇ।
ਪ੍ਰਭ ਜਾਏ ਪਾਵੈ ਰੰਗ ਮਹਿਲੀ,
ਪ੍ਰਭ ਜਾਏ ਪਾਵੈ ਰੰਗ ਮਹਿਲੀ, ਉਹ ਪ੍ਰਭੂ ਨੂੰ ਜਾ ਕੇ ਪਾ ਲੈਂਦੇ ਹੈ ਰੰਗ ਆਨੰਦਦਾਇਕ ਮਹਿਲੀ ਜਗਿਆਸੂ। ਪ੍ਰਭੂ ਦੀ ਜਗ੍ਹਾ ਤੁਰੀਆ ਪਦ ਨੂੰ ਪਾ ਲੈਂਦੇ ਆ ਰੰਗ ਆਨੰਦ ਦੇ ਸਮੇਤ ਮਹਿਲੀ ਜਗਿਆਸੂ।
ਹਰ ਰੰਗ ਮਾਣੇ ਰੰਗ ਕੀ।
ਹਰ ਜਾਏ ਪਾਵੈ ਰੰਗ ਮਹਿਲੀ, ਹਰੀ ਦੀ ਜਗ੍ਹਾ ਜੋ ਤੁਰੀਆ ਪਦ ਹੈ, ਪ੍ਰਭ ਜਾਏ,
ਪ੍ਰਭ ਜਾਏ ਪਾਵੈ ਰੰਗ ਮਹਿਲੀ,
ਪ੍ਰਭੂ ਦੀ ਜਗ੍ਹਾ ਜੋ ਸਤ ਸਤ ਸਰੂਪ ਹੈ, ਉਹ ਜਾ ਕਰਕੇ ਮਹਿਲੀ ਤੁਰੀਆ ਪਦ ਸਥਿਤ ਹੋ ਕੇ ਪਾ ਲੈਂਦੇ ਹਨ ਸਰੂਪ ਰੂਪੀ ਜਗ੍ਹਾ ਨੂੰ।
ਹਰ ਰੰਗ ਮਾਣੇ ਰੰਗ ਕੀ।
ਜੋ ਹਰੀ ਦੇ ਆਨੰਦ ਨੂੰ ਮਾਣਦੇ, ਉਹਨੂੰ ਬਾਕੀ ਕੀ ਰੰਗ ਰਹਿ ਗਿਆ ਰਹਿ ਕਰਨਾ, ਸਾਰੇ ਉਹਨੂੰ ਆਨੰਦ ਪ੍ਰਾਪਤ ਹੋ ਗਏ। ਹਰ ਰੰਗ ਮਾਣੇ ਰੰਗ ਕੀ, ਹਰੀ ਵਿੱਚ ਉਹਨੇ ਰੰਗਣਾ ਕੀਤੀ ਹੈ ਬਿਰਤੀ, ਇਸ ਕਰਕੇ ਮਨ ਬਾਣੀ ਸਰੀਰ ਕਰਕੇ ਹਰੀ ਦੇ ਆਨੰਦ ਨੂੰ ਮਾਣਦੇ ਹਨ।
ਗੁਣ ਰਾਮ ਗਾਏ ਮਨ ਸੁਭਾਏ,
ਰਾਮ ਪਰਮੇਸ਼ਰ ਦੇ ਗੁਣ ਜਿਨ੍ਹਾਂ ਨੂੰ ਗਾਉਣਾ ਕੀਤੇ ਹੈ, ਮਨ ਕਰਕੇ ਸੁਭਾਏ ਸੋਭਾ ਦੇ ਸਹਿਤ ਹਨ, ਉਹ ਮੰਨਣ ਕਰਦੇ ਹੈ, ਸੁਭਾਏ ਪ੍ਰਕਾਸ਼ ਦੇ ਸਹਿਤ ਹਨ।
ਹਰ ਗੁਰਮਤੀ ਮਨ ਧਿਆਇਆ।
ਜਿਨ੍ਹਾਂ ਨੇ ਹਰੀ ਦੇ ਤਾਈਂ ਗੁਰਮਤਿ ਦੁਆਰਾ ਮਨ 'ਚ ਧਿਆਉਣਾ ਕੀਤਾ ਹੈ।
ਜਨ ਨਾਨਕ ਹਰ ਕਿਰਪਾ ਧਾਰੀ,
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਦੇ ਤੇ ਕਿਰਪਾ ਦ੍ਰਿਸ਼ਟੀ ਕੀਤੀ ਹੈ।
ਦੇਹ ਘੋੜੀ ਚੜ ਹਰ ਪਾਇਆ।
ਉਹਨਾਂ ਦੇ ਜੀਵ ਆਤਮਾ ਨੂੰ ਮਨੁੱਖਾ ਦੇ ਰੂਪੀ ਘੋੜੀ ਤੇ ਅਸਵਾਰ ਹੋ ਕੇ ਅਕਾਲ ਪੁਰਖ ਵਾਹਿਗੁਰੂ ਨੂੰ ਪਾ ਲਿਆ, ਮੁਕਤ ਰੂਪੀ ਲਾੜੀ ਵਿਆਹ ਲਈ ਹੈ। ਉਹ ਪੁਰਖ ਮੁਕਤ ਹੋ ਗਏ ਲੋਕ ਪਰਲੋਕ ਵਿੱਚ, ਉਹਨਾਂ ਦਾ ਆਵਾਗਮਨ ਮਿਟ ਗਿਆ। ਇਹ ਘੋੜੀਆਂ ਭਾਈ ਗਾਉਣੀਆਂ ਚਾਹੀਦੀਆਂ, ਹੋਰ ਘੋੜੀਆਂ ਲਾੜਿਆਂ ਨੂੰ ਘੋੜੀਆਂ ਤੇ ਚੜ੍ਹਾ ਕੇ ਗਾਉਣਾ, ਇਹ ਘੋੜੀਆਂ ਨਹੀਂ ਚੰਗੀਆਂ। ਇਹ ਗੁਰਮਤਿ ਦੀਆਂ ਘੋੜੀਆਂ ਗੀਤ ਗਾ ਕੇ ਆਪਣੇ ਆਪ ਨੂੰ ਸਫਲਾ ਕਰੋ।